ਮੈਨੂੰ ਆਈ ਸਕੈਨ ਕਰ ਲੈ।
ਜੀ, ਪਿੱਛੇ ਖੜਾ ਹੋ ਸਰ।
ਪਿੱਛੇ। ਪਿੱਛੇ ਖੜਾ।
ਪਿੱਛੇ, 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 ਕੁਰਸੀ ਦੇ ਪਿੱਛੇ।
ਨਾਲ ਹੀ ਆ ਜੁੜੇ ਤੁਸੀਂ।
ਸਾਡੇ ਬਰਨਾਲਾ ਦੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਹਦੇ ਵਿੱਚ ਸਾਡੇ ਥਾਣਾ ਸਿਟੀ 2 ਦੇ ਐਸਐਚਓ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਚੰਗੀ ਕਾਮਯਾਬੀ ਹਾਸਲ ਹੋਈ ਹੈ। ਇਹਦੇ ਵਿੱਚ ਸਾਡੇ ਥਾਣਾ ਸਿਟੀ 2 ਦੇ ਰਜੀਵ ਕੁਮਾਰ ਏਐਸਆਈ, ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ। ਗਰਚਾ ਰੋਡ ਤੇ ਉਹਨਾਂ ਨੂੰ ਕੁਝ ਸ਼ੱਕੀ ਜਿਹੜੇ ਨੌਜਵਾਨ ਦਿਖੇ, ਜਿਨ੍ਹਾਂ ਦੇ ਕਿ ਮੋਟਰਸਾਈਕਲ ਦੀ ਨੰਬਰ ਪਲੇਟ ਨੂੰ ਗਾਰਾ ਲੱਗਿਆ ਹੋਇਆ ਸੀਗਾ। ਉਹਨਾਂ ਦੀ ਟੀਮ ਨੇ ਫੁਰਤੀ ਦੇ ਨਾਲ ਇਹਨਾਂ ਨੂੰ ਜਿਹੜਾ ਕਾਬੂ ਕੀਤਾ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਦੋ ਨੌਜਵਾਨ ਉਹਨਾਂ ਨੇ ਕਾਬੂ ਕਰ ਲਏ ਸੀ। ਉਹ ਜਿਹੜੇ ਦੋਨੋਂ ਨੌਜਵਾਨ ਨੇ, ਇਹਨਾਂ ਦਾ ਨਾਮ ਪ੍ਰਦੀਪ ਸਿੰਘ ਤੇ ਸੁਖਵਿੰਦਰ ਸਿੰਘ, ਦੋਨੋਂ ਫਰਵਾਹੀ ਦੇ ਰਹਿਣ ਵਾਲੇ ਆ। ਇਹਨਾਂ ਪਾਸੋਂ ਰੌਡ ਤੇ ਇੱਕ ਕਿਰਪਾਨ, ਹੋਰ ਮਾਰੂ ਹਥਿਆਰ ਜਿਹੜੇ ਬਰਾਮਦ ਹੋਏ ਸੀ। ਇਹਨਾਂ ਨੇ ਆਪਣੀ ਪੁੱਛਗਿੱਛ ਦੱਸਿਆ ਕਿ ਕਾਫੀ ਜ਼ਿਆਦਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਨੇ। ਇਹਨਾਂ ਦੇ ਖਿਲਾਫ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਨੰਬਰ 364 ਅਧੀਨ ਧਾਰਾ 304, 111 ਤੇ 112 ਬੀਐਨਐਸ ਥਾਣਾ ਸਿਟੀ 2 ਬਰਨਾਲਾ ਦਰਜ ਕਰਕੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਜਿਹੜਾ ਦੋਸ਼ੀ ਮੌਕੇ ਤੋਂ ਭੱਜ ਗਿਆ ਸੀ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ, ਜਿਹਦਾ ਨਾਂ ਜਸ਼ਨਪ੍ਰੀਤ ਸਿੰਘ ਹੈ। ਇਹ ਵੀ ਫਰਵਾਹੀ ਪਿੰਡ ਦਾ ਰਹਿਣ ਵਾਲਾ। ਤੇ ਫਰਦਰ ਇਹਨਾਂ ਤੋਂ ਜਿਹੜਾ ਤਫਤੀਸ਼ ਦੇ ਦੌਰਾਨ ਇੱਕ ਖੋਹ ਕੀਤਾ ਹੋਇਆ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ, ਇਹ ਜਿਹੜਾ ਸਨੈਚ ਕੀਤਾ ਹੋਇਆ ਇਹਨਾਂ ਤੋਂ ਬਰਾਮਦ ਕੀਤਾ ਗਿਆ। ਇਹ ਜਿਹੜਾ ਮੋਬਾਈਲ ਫੋਨ ਹੈ, ਇਹਨਾਂ ਨੇ ਫਰਵਾਹੀ ਰੋਡ ਦੇ ਉੱਤੇ ਇੱਕ ਵਿਅਕਤੀ ਤੋਂ ਸਨੈਚ ਕੀਤਾ ਸੀ। ਇਸ ਤੋਂ ਇਲਾਵਾ ਹੁਣ ਤੱਕ ਦੀ ਪੁੱਛਗਿੱਛ 'ਚ ਇਹਨਾਂ ਨੇ ਹੋਰ ਵੀ ਕਾਫੀ ਜ਼ਿਆਦਾ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਮੰਨੀਆਂ ਨੇ, ਜਿਵੇਂ ਇਹਨਾਂ ਨੇ ਹੰਡਿਆਇਆ ਰੋਡ ਤੇ ਇੱਕ ਆਈਸਕ੍ਰੀਮ ਵੇਚਣ ਵਾਲੇ ਵਿਅਕਤੀ ਤੋਂ 1800 ਰੁਪਇਆ ਖੋਹਿਆ ਸੀਗਾ ਤੇ ਖੁੱਡੀ ਰੋਡ ਤੇ ਇੱਕ ਵਿਅਕਤੀ ਤੋਂ 2000 ਰੁਪਈਆ ਤੇ ਇੱਕ ਮੋਬਾਈਲ ਫੋਨ ਇਹਨਾਂ ਨੇ ਖੋਹਿਆ ਸੀ। ਇਹ ਕਿਰਪਾਨ ਵਗੈਰਾ, ਹੋਰ ਰਾਡਾਂ ਵਗੈਰਾ ਦਿਖਾ ਕੇ ਤੇ ਆਮ ਜਿਹੜੇ ਭੋਲੇ ਭਾਲੇ ਵਿਅਕਤੀ ਨੇ, ਉਹਨਾਂ ਤੋਂ ਕੋਈ ਵੀ ਮਿਲ ਜਾਂਦਾ ਸੀ ਸਮਾਨ, ਕੋਈ ਕੈਸ਼, ਕੋਈ ਮੋਬਾਈਲ ਫੋਨ ਜਾਂ ਕੋਈ ਹੋਰ, ਇਹ ਜਿਹੜਾ ਸਨੈਚ ਕਰ ਲੈਂਦੇ ਸੀ। ਤੇ ਫਰਦਰ ਵੀ ਸਾਨੂੰ ਜਿਹੜਾ ਇਹਦੇ ਵਿੱਚ ਹੋਰ ਬਰਾਮਦਗੀਆਂ ਤੇ ਖੁਲਾਸੇ ਹੋਣ ਦੀ ਆਸ ਹੈ।
ਸਰ, ਪਹਿਲਾਂ ਵੀ ਰਿਮਾਂਡ ਹੈਗਾ ਜੀ ਇਹਨਾਂ ਦੇ ਪਰਚੇ?
ਇਹਨਾਂ ਦੇ ਉੱਤੇ ਹੁਣ ਚੈੱਕ ਕੀਤਾ ਜਾ ਰਿਹਾ, ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਹੈਗੇ।
ਰਿਮਾਂਡ
ਇਹ ਜਿਹੜਾ ਮੋਟਰਸਾਈਕਲ ਹੈ ਜੀ, ਇਹਦੀ ਓਨਰਸ਼ਿਪ ਬਾਰੇ ਤਾਂ ਹਲੇ ਚੈੱਕ ਕੀਤਾ ਜਾ ਰਿਹਾ, ਇਹਨਾਂ ਦਾ ਖੁਦ ਦਾ ਨਹੀਂ ਹੋ ਸਕਦਾ ਇਹ ਮੋਟਰਸਾਈਕਲ ਵੀ ਇਹਨਾਂ ਨੇ ਸਨੈਚ ਕੀਤਾ ਹੋਵੇ ਕਿਤੋਂ।
ਤੇ ਰਿਮਾਂਡ ਸਰ?
ਇਹਨਾਂ ਦਾ ਰਿਮਾਂਡ ਜਿਹੜਾ ਲਿਆ ਗਿਆ, 2 ਦਿਨ ਦਾ ਰਿਮਾਂਡ ਜਿਹੜਾ ਅਸੀਂ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਲਿਆ।
2 ਦਿਨ ਦਾ।
ਸਰ, ਲੱਗਦਾ ਕਿ ਹੋਰ ਵੀ ਖੁਲਾਸੇ ਹੋਣਗੇ?
ਜੀ ਬਿਲਕੁਲ, ਹਲੇ ਤਾਂ ਸ਼ੁਰੂਆਤੀ ਪੁੱਛਗਿੱਛ ਹੈ। ਹਲੇ ਇਹਨਾਂ ਦੇ ਸਾਨੂੰ ਗੈਂਗ ਦੇ ਹੋਰ ਵੀ ਸਾਨੂੰ ਪਤਾ ਲੱਗਿਆ ਇਹਨਾਂ ਦੀ ਜੋ ਸ਼ੁਰੂਆਤੀ ਤਫਤੀਸ਼ ਤੋਂ ਕਿ ਇਹਨਾਂ ਦੀ ਗੈਂਗ ਵਿੱਚ ਹੋਰ ਵੀ ਮੈਂਬਰ ਸ਼ਾਮਲ ਨੇ, ਜਿਹੜੇ ਮਿਲ ਜੁਲ ਕੇ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਹੋਰ ਵੀ ਅਸੀਂ ਇਸ ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਾਂਗੇ।
ਲੱਗਦਾ ਵੀ ਠੱਲ ਪਊਗੀ ਜੀ ਉਹਨੇ ਨਾ ਜਿਵੇਂ ਸ਼ਹਿਰ 'ਚ?
ਜੀ ਬਿਲਕੁਲ, ਜੀ ਬਿਲਕੁਲ, ਜਦੋਂ ਇੱਕ ਗਰੋਹ ਫੜਿਆ ਜਾਂਦਾ, ਉਹਦੇ ਨਾਲ ਜਿਹੜੀਆਂ ਵਾਰਦਾਤਾਂ ਦੇ ਵਿੱਚ ਠੱਲ ਤਾਂ ਪੈਂਦੀ ਹੋਇਆ। ਤੇ ਆਪਾਂ ਇਹਦੇ ਵਿੱਚ ਜੋ ਸਾਡੀ BNS ਜੋ ਨਵੇਂ ਕਾਨੂੰਨ ਆਏ ਨੇ, ਉਹਦੇ ਵਿੱਚ 111 ਤੇ 112 ਜਿਹੜੀਆਂ ਧਾਰਾ ਨੇ, ਇਹ ਨਵੀਆਂ ਐਡ ਹੋਈਆਂ ਨੇ, ਜਿਹੜੀਆਂ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਬਾਰੇ ਡੀਲ ਕਰਦੀਆਂ ਨੇ। ਪਹਿਲਾਂ IPC ਵਿੱਚ ਇਹ ਧਾਰਾਵਾਂ ਨਹੀਂ ਸੀ ਹੁੰਦੀਆਂ। ਇਹ ਕਾਫੀ ਸਖਤ ਧਾਰਾਵਾਂ ਨੇ, ਇਹਨਾਂ ਦੇ ਅਧੀਨ ਵੀ ਅਸੀਂ ਜਿਹੜਾ ਇਹ ਪਰਚੇ ਚ ਐਡ ਕੀਤੀਆਂ ਨੇ।
ਇਹ ਪ੍ਰਾਪਤੀ ਬਰਨਾਲਾ ਪੁਲਿਸ ਦੀ ਬਹੁਤ ਹੀ ਜ਼ਿਆਦਾ ਵਧੀਆ ਜੀ।
ਜੀ ਬਿਲਕੁਲ, ਸਾਡੇ ਮਾਣਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੀ ਬਰਨਾਲਾ ਪੁਲਿਸ ਕਾਫੀ ਜਿਹੜੀ ਮਿਹਨਤੀ ਨਾਲ ਕੰਮ ਕਰ ਰਹੀ ਹੈ, ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਹੋਰ ਜਿਹੜੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਹੈ।
ਸਰ, ਇਹਨਾਂ ਦੀ ਉਮਰ ਕਿੰਨੀ ਲੱਗਦੀ ਹੈ ਇਹਨਾਂ ਨਾਲ?
ਇਹ ਹਲੇ ਨੌਜਵਾਨ ਹੀ ਨੇ ਜੀ, ਟੀਨੇਜ ਜਿਹੜੇ ਇਹਨਾਂ ਦਾ ਏਜ ਹੈਗੀ।
ਇਹਨਾਂ 'ਚ ਕੋਈ ਲੱਗਦਾ ਵੀ ਨਸ਼ੇੜੀ ਹੋਣਗੇ?
ਇਹ ਆਪਾਂ ਹੁਣ ਜਦੋਂ ਮੈਡੀਕਲ ਕਰਾਵਾਂਗੇ ਜੀ, ਡੋਪ ਟੈਸਟ 'ਚ ਕਲੀਅਰ ਹੋਏਗਾ।
ਠੀਕ ਹੈ ਸਰ।